ਹੋਰ ਪਾ ਲਓ ਵੱਡੀਆਂ ਕੋਠੀਆਂ, ਆਪਣਾ ਜਲੂਸ ਆਪਣੇ ਹੱਥੀਂ ਕਢਵਾਇਆ। ਅਕਸਰ ਹੀ ਅੱਜ ਕੱਲ੍ਹ ਲੋਕ ਚਾਦਰ ਦੇਖ ਕੇ ਪੈਰ ਨਹੀਂ ਪਸਾਰਦੇ, ਸਗੋਂ ਫੁਕਰਪਣੇ ਵਿੱਚ ਜਲੂਸ ਕਢਵਾ ਲੈਂਦੇ ਨੇ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਮੁੰਡਾ ਨਵੇਂ ਘਰ ਦੀ ਛੱਤ ਦੀ ਸੀਲਿੰਗ ਭੰਨ ਰਿਹਾ ਹੈ। ਦਰਅਸਲ ਇਸ ਘਰ ਵਾਲੇ ਨੇ ਆਪਣੇ ਘਰ ਦੀ ਇਸ ਮੁੰਡੇ ਤੋਂ ਡਾਊਨ ਸੀਲਿੰਗ ਕਰਵਾਈ ਸੀ, ਪਰ ਜਦੋਂ ਇਸ ਮੁੰਡੇ ਨੇ ਆਪਣਾ ਕੰਮ ਕਰਕੇ ਪੈਸੇ ਮੰਗੇ ਤਾਂ ਇਹ ਘਰ ਵਾਲਾ ਕਹਿੰਦਾ ਕਿ ਇੰਨੇ ਪੈਸੇ ਕਿਵੇਂ ਬਣ ਗਏ, ਤੂੰ ਤਾਂ ਜ਼ਿਆਦੇ ਬਣਾ ਲਏ, ਮੈਂ ਤਾਂ ਤੈਨੂੰ ਅੱਧੇ ਪੈਸੇ ਦਿਉਂ। ਤਾਂ ਇਹ ਨੌਜਵਾਨ ਕਹਿੰਦਾ ਕਿ ਤੁਸੀਂ ਪਹਿਲਾਂ ਗੱਲ ਕਰਕੇ ਮੈਨੂੰ ਸਾਈ ਦਿੱਤੀ ਸੀ, ਮੈਂ ਓਨੇ ਹੀ ਮੰਗ ਰਿਹਾ ਏ ਜਿੰਨੇ ਵਿੱਚ ਆਪਣੀ ਗੱਲ ਹੋਈ ਸੀ। ਪਰ ਘਰ ਵਾਲਾ ਕਹਿੰਦਾ ਕਿ ਮੈਂ ਐਨੇ ਨਹੀਂ ਦੇਣੇ, ਤੇ ਮੁੰਡੇ ਦੇ ਬਾਰ-ਬਾਰ ਗੇੜੇ ਮਰਵਾਉਂਦਾ ਰਿਹਾ। ਇੱਕ ਦਿਨ ਅੱਕ ਕੇ ਮੁੰਡੇ ਨੇ ਘਰ ਦੀ ਸਾਰੀ ਹੀ ਸੀਲਿੰਗ ਹਥੌੜੀ ਚੱਕ ਭੰਨ ਦਿੱਤੀ ਅਤੇ ਆਪਣੇ ਦੋਸਤ ਨੂੰ ਕਹਿੰਦਾ ਕਿ ਤੂੰ ਮੇਰੀ ਵੀਡੀਓ ਬਣਾ, ਇਸ ਦੀ ਕਰਤੂਤ ਸਾਰਿਆਂ ਨੂੰ ਪਤਾ ਲੱਗੇ। ਇਹ ਦੇਖ ਘਰ ਵਾਲਾ ਕਹਿੰਦਾ ਕਿ ਤੂੰ ਕਿਉਂ ਭੰਨਦਾ, ਆਹ ਚੱਕ ਆਪਣੇ ਪੈਸੇ। ਤਾਂ ਮੁੰਡਾ ਕਹਿੰਦਾ ਕਿ ਹੁਣ ਇਹਨਾਂ ਪੈਸਿਆਂ ਦਾ ਗੁਰੂ ਘਰ ਮੱਥਾ ਟੇਕ ਦੀਂ ਜਾਂ ਬੈਂਕ ਵਿੱਚ ਜਮ੍ਹਾਂ ਕਰਵਾ ਕੇ ਵਿਆਜ ਖਾ ਲਈਂ, ਹੁਣ ਮੈਂ ਤੇਰੇ ਘਰੋਂ ਇੱਕ ਵੀ ਪੈਸਾ ਨਹੀਂ ਲੈ ਕੇ ਜਾਣਾ। ਸੋ ਤੁਹਾਡੇ ਹਿਸਾਬ ਨਾਲ ਕੌਣ ਸਹੀ ਹੈ, ਕੌਣ ਗਲਤ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।